ਮੈਂ ਇੱਕ ਗੱਲ ਕਹਿਣਾ ਹੁੰਨਾ ਹਮੇਸ਼ਾ ਦੀਵਾਨਾਂ ਦੇ ਵਿੱਚ ਕਿ ਬਹਿਣਾ ਇੱਕ ਕਲਾ ਹੈ। ਹੁਣ ਬੈਠਣਾ ਕਲਾ ਕਿੱਦਾਂ ਹੈ? ਜੇ ਕਿਤੇ ਬੈਠਣ ਬਾਰੇ ਤੁਸੀਂ ਕੋਈ ਸਬਕ ਜ਼ਿੰਦਗੀ 'ਚ ਲੈਣਾ ਹੋਵੇ ਨਾ, ਤੇ ਹਰਮੰਦਰ ਸਾਹਿਬ ਦੀ ਪਾਵਨ ਪਵਿੱਤਰ ਸਰਜ਼ਮੀਨ ਨੂੰ ਦੇਖਿਓ। ਜੇ ਕਿਤੇ ਬੈਠਣ ਬਾਰੇ ਜਾਣਨਾ ਹੋਵੇ, ਹਰਮੰਦਰ ਸਾਹਿਬ ਦੀ ਧਰਤੀ ਨੂੰ ਵੇਖਿਓ। ਹਰਮੰਦਰ ਸਾਹਿਬ ਦੋ ਸਿਰਾਂ ਦੀ ਕਹਾਣੀ ਕਹਿੰਦਾ ਹੈ। ਇੱਕ ਸਿਰ ਸ਼ਹੀਦ ਬਾਬਾ ਦੀਪ ਸਿੰਘ ਦਾ ਹੈ ਤੇ ਦੂਜਾ ਸਿਰ ਮੱਸੇ ਰੰਗੜ ਦਾ ਹੈ। ਬਾਬਾ ਦੀਪ ਸਿੰਘ ਉੱਥੇ ਬੈਠਾ ਜਿੱਥੇ ਤੁਸੀਂ ਬੈਠੇ ਹੋ। ਮੇਰੀਆਂ ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਧੀਆਂ ਬੈਠੀਆਂ, ਬਜ਼ੁਰਗ ਬੈਠੇ ਨੇ, ਮੇਰੇ ਹਮ ਉਮਰ ਬੈਠੇ ਨੇ, ਨੌਜਵਾਨ ਬੈਠੇ ਨੇ, ਬੱਚੇ ਬੈਠੇ। ਬਾਬਾ ਦੀਪ ਸਿੰਘ ਉੱਥੇ ਬੈਠਾ ਜਿੱਥੇ ਤੁਸੀਂ ਬੈਠੇ ਹੋ ਤੇ ਮੱਸਾ ਰੰਗੜ ਉੱਥੇ ਬੈਠਾ ਜਿੱਥੇ ਭਾਈ ਸਾਹਿਬ ਸਤਿਗੁਰਾਂ ਦੀ ਪਾਵਨ ਪਵਿੱਤਰਤਾ ਵਿਚਾਰ ਕਰ ਰਹੇ ਨੇ। ਪਰ ਬੈਠਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਗਿਆ। ਬਾਬਾ ਦੀਪ ਸਿੰਘ ਨੂੰ ਬਹਿਣਾ ਆਉਂਦਾ ਸੀ ਤੇ ਉਹ ਜਦੋਂ ਬੈਠਾ ਨਾ, ਅੱਜ ਵੀ ਗੈਰ ਖਿੱਤੇ ਦੇ, ਗੈਰ ਜ਼ਬਾਨ ਦੇ, ਗੈਰ ਮਜ਼ਹਬ ਦੇ ਲੋਕ ਜਦੋਂ ਉੱਥੋਂ ਦੀ ਗੁਜ਼ਰਦੇ ਨੇ ਨਾ, ਉਹ ਸਾਡੇ ਵਾਲੇ ਆਪਾਂ ਸਾਰੇ ਸਾਨੂੰ ਜਦੋਂ ਉੱਥੇ ਖਲੋਤਿਆਂ ਵੇਖਦੇ ਨੇ, ਉਹ ਪੁੱਛਦੇ ਐ, ਇੱਥੇ ਤੁਹਾਡਾ ਕੌਣ ਬੈਠਾ? ਤੇ ਅਸੀਂ ਉਹਨਾਂ ਨੂੰ ਦੱਸਦੇ, ਇੱਥੇ ਸਾਡਾ ਸ਼ਹੀਦ ਬਾਬਾ ਦੀਪ ਸਿੰਘ ਬੈਠਾ। ਦੁਨੀਆ ਭਰ ਦੇ ਰਹਿਬਰ ਤੇ ਦਰਵੇਸ਼ਾਂ ਨੇ ਉਹਨੂੰ ਪ੍ਰਣਾਮ ਕਰ ਦਿੱਤੀ। ਕਿਉਂ? ਕਿਉਂਕਿ ਉਹਨੂੰ ਬਹਿਣਾ ਆਉਂਦਾ ਸੀ ਤੇ ਗੁਰੂ ਨੇ ਫਿਰ ਆਪਣੇ ਚਰਨਾਂ 'ਚ ਉਹਨੂੰ ਬਹਿਣ ਜੋਗੀ ਥਾਂ ਦੇ ਦਿੱਤੀ। ਮੱਸਾ ਰੰਗੜ ਉੱਥੇ ਬੈਠਾ ਜਿੱਥੇ ਪਹਿਲਾ ਪ੍ਰਕਾਸ਼ ਹੋਇਆ। ਮੱਸਾ ਰੰਗੜ ਉੱਥੇ ਬੈਠਾ ਜਿੱਥੇ ਕਦੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਰੰਦਾ ਹੱਥ ਦੇ ਵਿੱਚ ਲੈ ਕੇ ਸ਼ਬਦ ਗਾਵਿਆ। ਮੱਸਾ ਰੰਗੜ ਉੱਥੇ ਬੈਠਾ ਜਿੱਥੇ ਕਦੇ ਬਾਬਾ ਬੁੱਢਾ ਜੀ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਚੌਰ ਕੀਤਾ ਤੇ ਸਤਿਗੁਰਾਂ ਦੀ ਬਾਣੀ ਪੜ੍ਹੀ, ਪਰ ਉਹਨੂੰ ਬਹਿਣਾ ਨਹੀਂ ਸੀ ਆਉਂਦਾ। ਦੁਨੀਆ ਭਰ ਦੇ ਵਿਦਵਾਨਾਂ, ਚਿੰਤਕਾਂ ਤੇ ਬੁੱਧੀਜੀਵੀ ਤੇ ਫਿਲਾਸਫਰਾਂ ਨੇ ਉਹਦੇ ਤੇ ਥੁੱਕ ਦਿੱਤਾ, ਜਾ ਤੂੰ ਇਸ ਯੋਗ ਨਹੀਂ ਜੇ ਹੈਗਾ। ਇਸੇ ਕਰਕੇ ਸਿੰਘਾਂ ਨੇ ਉਹਦਾ ਸਿਰ ਵੀ ਉੱਥੇ ਨਹੀਂ ਜੇ ਰਹਿਣ ਦਿੱਤਾ। ਮੇਰਾ ਕਹਿਣ ਤੋਂ ਭਾਵ ਹੈ, ਬੈਠਣਾ ਭਾਵੇਂ ਲਮੇਰਾ ਨਾ ਹੋਵੇ, ਬੈਠਣਾ ਭਾਵੇਂ ਮਿੰਟਾਂ ਦਾ ਹੋਵੇ, ਮਿੰਟਾਂ ਤੋਂ ਬਜਾਏ ਭਾਵੇਂ ਘੰਟਿਆਂ ਦਾ ਹੋਵੇ, ਪਰ ਜਿੰਨਾ ਵੀ ਬੈਠੋ, ਭਾਵੇਂ ਦਸ ਮਿੰਟ ਬੈਠੋ, ਭਾਵੇਂ ਅੱਧਾ ਘੰਟਾ ਬੈਠੋ, ਭਾਵੇਂ ਘੰਟਾ ਬੈਠੋ, ਪਰ ਜਦੋਂ ਬਹਿਣਾ ਨਾ ਤੇ ਉਸ ਵੇਲੇ ਤਰਲਾ ਲੈਣਾ, ਦੀਨ ਦੁਨੀਆ ਦੇ ਮਾਲਕ ਕਿਰਪਾ ਕਰੀ ਖਾਂ, ਹੁਣ ਗੱਲ ਤੁਹਾਡੀ ਤੇ ਮੇਰੀ ਹੋਵੇ, ਵਿੱਚ ਕੋਈ ਤੀਜਾ ਹੋਣਾ ਨਹੀਂ ਜੇ ਚਾਹੀਦਾ। ਇਹ ਉਦੋਂ ਹੁੰਦਾ ਹੈ ਜਦੋਂ ਗੁਰੂ ਕਿਰਪਾ ਕਰਦਾ ਹੈ।